ਫਗਵਾੜਾ ਸ਼ਹਿਰ ਅੰਦਰ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਚੋਰੀ ਦਾ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਗਵਾੜਾ ਦੇ ਮਹੱਲਾ ਅਣਖੀ ਨਗਰ ਵਿਖੇ, ਜਿੱਥੇ ਕਿ ਕਿਰਾਏ ਦੇ ਮਕਾਨ ਵਿੱਚ ਰਹਿ ਰਹੇ ਪ੍ਰਵਾਸੀ ਪਰਿਵਾਰ ਦੇ ਘਰੋਂ ਚੋਰ ਰਾਤ ਸਮੇਂ ਦੋ ਮੋਬਾਈਲ, ਵੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਬੱਚੇ ਦੇ ਹੱਥਾਂ ਵਿੱਚ ਪਾਏ ਚਾਂਦੀ ਦੇ ਕੜੇ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਪੀੜਤ ਨੌਜਵਾਨ ਵਿਕਾਸ ਸਾਹੂ ਅਤੇ ਉਸ ਦੀ ਮਾਤਾ ਫੁੱਲਝੜੀ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਉੱਠੇ ਤਾਂ ਦੇਖਿਆ ਕਿ ਦੋਨੋਂ ਮੋਬਾਈਲ ਫੋਨ, ਵੀਹ ਹਜ਼ਾਰ ਰੁਪਏ ਦੀ ਨਕਦੀ ਅਤੇ ਬੱਚੀ ਦੇ ਹੱਥਾਂ ਵਿੱਚ ਪਏ ਚਾਂਦੀ ਦੇ ਕੜੇ ਗਾਇਬ ਸਨ। ਉਨ੍ਹਾਂ ਕਿਹਾ ਕਿ ਇਸ ਚੋਰੀ ਨਾਲ ਉਨ੍ਹਾਂ ਦਾ ਕਰੀਬ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਤੱਕ ਦਾ ਨੁਕਸਾਨ ਹੋ ਗਿਆ, ਜਿਸ ਬਾਬਤ ਉਨ੍ਹਾਂ ਸੰਬੰਧਿਤ ਥਾਣੇ ਦੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ ਤੇ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਕੀ ਨਾਂ ਆਪਣਾ?
ਵਿਕਾਸ ਸਾਹੂ ਜੀ।
ਹਾਂਜੀ, ਕਿੱਥੇ ਰਹਿੰਦੇ ਜੀ ਆਪਾਂ?
ਅਣਖੀ ਨਗਰ, ਗਲੀ ਨੰਬਰ ਪੰਜ ਜੀ।
ਅਤੇ ਮਾਮਲਾ ਕੀ ਹੈ ਜਿਹੜਾ ਅੱਜ ਤੁਸੀਂ ਇੱਕ ਘਰ ਦੇ ਵਿੱਚ ਆਪਣੇ ਬੈਠੇ ਆ?
ਮਾਮਲਾ ਇਹ ਹੈ ਜੀ, ਆਪਣਾ ਦੋ ਦੋ ਮੋਬਾਇਲ ਚੋਰੀ ਹੋਏ ਜੀ, ਇੱਕ ਆਪਣਾ ਵੀਹ ਹਜ਼ਾਰ ਰੁਪਈਏ ਕੈਸ਼ ਚੋਰੀ ਹੋਇਆ ਜੀ, ਇੱਕ ਦੋ ਇੱਕ ਕੁੜੀ ਦਾ ਕੜਾ ਚੋਰੀ ਹੋਇਆ ਜੀ, ਉਹ ਵੀ ਹੱਥੋਂ ਲਾਹ ਕੇ ਲੈ ਗਏ ਆ ਜੀ। ਇਸ ਚਾਂਦੀ ਦੇ ਸੀਗੇ ਜੀ।
ਕੜੇ ਚਾਂਦੀ ਦੇ? ਦੋਨੇ ਕੜੇ ਲੈ ਕੇ ਗਏ?
ਦੋਨੇ ਕੜੇ ਜੀ।
ਅਤੇ ਕੁੜੀ ਦਾ ਨਾਂ ਕੀ ਛੋਟੀ ਦਾ?
ਮੋਹਿਨੀ।
ਹੈਂ?
ਮੋਹਿਨੀ।
ਅਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਚੋਰੀ ਹੋ ਗਈ?
ਜਦੋਂ ਮੈਂ ਸਵੇਰੇ ਉੱਠਿਆ ਤਾਂ ਪੰਜ ਵਜੇ ਮੈਂ ਅਲਾਰਮ ਲਾਇਆ ਹੈ, ਪੰਜ ਵਜੇ ਉੱਠਦਾ ਮੈਂ ਜਦੋਂ, ਅਤੇ ਮੋਬਾਇਲ ਮੈਂ ਸੋਚਿਆ ਅਲਾਰਮ ਕਾਹਲੇ ਨਹੀਂ ਵੱਜਿਆ ਜੀ। ਜਦ ਮੰਡੀ ਦਾ ਕੰਮ ਕਰਦਾ ਹੁੰਦਾ ਮੈਂ, ਫਿਰ ਜਦੋਂ ਉੱਠਿਆ ਦੇਖਿਆ ਮੋਬਾਇਲ ਹੀ ਹੈ ਨਹੀਂ। ਫਿਰ ਮੈਂ ਸੋਚਿਆ ਸਾਈਡ 'ਤੇ ਡਿੱਗਿਆ ਹੋਊਗਾ ਸਾਈਡ 'ਤੇ।
ਕਿਹੜੇ ਮੋਬਾਇਲ ਸੀਗੇ ਆਪਣੇ?
ਵੀਵੋ ਵਾਈ ਤੇਤੀ ਜੀ।
ਅਤੇ ਦੂਜਾ ਮੋਬਾਇਲ?
ਦੂਜੇ ਦਾ ਜੀ ਆਹ ਡੱਬਾ ਜੀ।
ਕੀ ਨਾਂ ਸੀ ਉਹਦਾ?
ਓਪੋ ਜੀ।
ਓਪੋ ਦਾ।
ਹਾਂਜੀ।
ਅਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਭਾਅ ਜੀ?
ਇਹ ਹੈਗਾ ਜੀ ਆਪਣਾ ਜੀ ਇੱਕ ਵੀਹ ਹਜ਼ਾਰ ਦਾ ਮੋਬਾਇਲ ਆਹ ਸੀਗਾ ਜੀ, ਤੇਰ੍ਹਾਂ ਹਜ਼ਾਰ ਦਾ ਉਹ ਸੀਗਾ ਜੀ, ਵੀਹ ਹਜ਼ਾਰ ਰੁਪਏ ਕੈਸ਼, ਚਾਰ ਹਜ਼ਾਰ ਦਾ ਕੜਾ ਸੀਗਾ ਜੀ।
ਹੂੰ।
ਹੂੰ।
ਅਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹੁਣ ਇਹ ਕੰਪਲੇਂਟ ਕਰਕੇ ਆਏ ਜੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ?
ਨਹੀਂ ਆਈ, ਹੁਣ ਕੰਪਲੇਂਟ ਹੁਣੀ ਕਰਕੇ ਆਏ, ਜਸਟ ਕਰਕੇ ਹੀ ਆਏ ਆ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਇਹ ਤਾਂ ਜਿੱਦਾਂ ਅਸੀਂ ਸੋਚਦੇ ਫਟਾਫਟ ਵੀ ਜਿਹੜਾ ਫੜ ਹੋ ਜਾਵੇ ਬੰਦਾ। ਅੱਗੇ ਇੱਦਾਂ ਦਾ ਕਾਂਡ ਜਿੱਦਾਂ ਅਸੀਂ ਸੁੱਤੇ ਹੁੰਦੇ ਹਾਂ ਜਾਂ ਪਏ ਹੁੰਦੇ ਹਾਂ, ਹੋਰ ਕੋਈ ਕਾਂਡ ਨਾ ਕਰ ਜਾਵੇ ਕੋਈ।
ਕੋਈ ਕੈਮਰਿਆਂ 'ਚ ਆਏ ਬੰਦੇ?
ਕੈਮਰੇ ਵਾਲੇ ਚੈੱਕ ਨਹੀਂ ਕਰਾਏ ਜੀ।
ਕੋਈ ਇੱਥੇ ਲੱਗੇ ਆਪਣੇ ਸੀ ਸੀ ਟੀ ਕੈਮਰੇ?
ਹਾਂ ਲੱਗੇ, ਹਾਂ ਲੱਗੀ ਹੈ, ਦੋ ਤਿੰਨ ਕੈਮਰੇ ਲੱਗੇ ਹੋਏ ਜੀ ਰੋਡ 'ਤੇ।
ਅਤੇ क्या मामला क्या है यहाँ?
यह क्या, मेरा लड़का सोया था, रात के बारह बजे हम लोग जगा था। उसके बाद में बहू सोया था, सुबह उठा, गाड़ी लेके जाएगा मंडी, फ़ोन फ़ोन आया नहीं, मोबाइल खोजने लगा, मोबाइल है, दो मोबाइल है नहीं। बीस दो मोबाइल।
कितने मोबाइल थे? तो कोई कैश वगैरह भी था?
कैश बीस हज़ार था।
बीस हज़ार?
हाँ, वो बच्चे का कड़ा भी था, ये बच्चे का।
कड़े कितने, दो थे?
हम्म। दो, दोनों हाथ के बच्चे के चांदी के कड़े है।
हम्म।
हम्म, सुबह पता लगा, रात को तो कुछ पता लगा नहीं। हमें ये डर है जब बच्चे सोया है किसी दिन तो बच्चे का कोई बात नहीं हो जाए।
तो कहाँ पड़ता है ये एरिया?
ये अनक्की नगर।
अनखी नगर।
हम्म।
तो कितनी देर से यहाँ रहते हैं?
ये हम सात साल हो गए।
तो किराए पे रहते हैं आप?
किराए पे रहते हैं, पहले कभी चोरी नहीं हुआ।
कभी नहीं हुआ?
नहीं।
तो पुलिस कंप्लेंट की इस मामले को लेकर?
हाँ, किए, करके अभी आया।
तो पुलिस आई थी?
पुलिस नहीं आया, आएंगे पुलिस।